ਦਫ਼ਤਰ 'ਚ ਬੈਠੇ ਆ। ਸਭ ਤੋਂ ਪਹਿਲਾਂ ਜੈ ਕਾਂਗਰਸ, ਵਿਜੇ ਕਾਂਗਰਸ। ਅੱਜ ਜਿਹੜੇ ਇਕੱਠੇ ਹੋਏ ਆ, ਤਕਰੀਬਨ ਰੋਜ਼ ਕੋਈ ਵੀਡੀਓ ਜਾਂ ਮੈਸੇਜ ਰਾਹੀਂ ਸਭ ਕੋਲੇ ਮੈਸੇਜ ਤਾਂ ਪਹੁੰਚ ਹੀ ਜਾਂਦਾ, ਸਭ ਨੇ ਸੁਣ ਲਿਆ, ਉਹਨਾਂ ਗੱਲਾਂ ਤੇ ਆਪਾਂ ਦੁਬਾਰਾ ਚਰਚਾ ਨਹੀਂ ਕਰਦੇ। ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਹੁਤ ਮੰਦਭਾਗੀ, ਮਾੜੀ ਤੇ ਦਰਦਨਾਕ ਹੈ। ਇੰਡੀਆ ਕਾਂਗਰਸ ਕਮੇਟੀ ਨੇ ਦਿਸ਼ਾ ਨਿਰਦੇਸ਼ ਦਿੱਤੇ। ਸ਼੍ਰੀ ਭੂਪੇਸ਼ ਬਘੇਲ ਜੀ, ਜਨਰਲ ਸੈਕਟਰੀ ਇੰਚਾਰਜ ਪੰਜਾਬ ਕਾਂਗਰਸ, ਸ਼੍ਰੀ ਰਵਿੰਦਰ ਡਾਲਵੀ ਜੀ, ਸੈਕਟਰੀ AICC, ਕੋ ਇੰਚਾਰਜ ਪੰਜਾਬ ਕਾਂਗਰਸ, ਰਾਜਾ ਵੜਿੰਗ ਜੀ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਤੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ, ਐਲਓਪੀ, ਜੋ ਸੀਨੀਅਰ ਲੀਡਰ ਤੇ ਸੂਬੇ ਦੀ ਹੋਰ ਲੀਡਰਸ਼ਿਪ, ਸਿਟੀ ਦੀ ਹੋਰ ਲੀਡਰਸ਼ਿਪ ਤੇ ਜ਼ਿਲ੍ਹੇ ਦੀ ਲੀਡਰਸ਼ਿਪ, ਇਹਨਾਂ ਸਾਰਿਆਂ ਨੇ 17 ਤਰੀਕ ਮੰਗਲਵਾਰ ਨੂੰ 1:30 ਵਜੇ ਦੇ ਕਰੀਬ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ, ਉਹਨਾਂ ਦੀ ਰੱਖਿਆ ਵਾਸਤੇ, ਅਮਨ ਵਾਸਤੇ, ਉਹਨਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ, ਸ਼ਾਂਤੀ ਵਾਸਤੇ ਇੱਕ ਪੈਦਲ ਮਾਰਚ ਫਾਇਰ ਬ੍ਰਿਗੇਡ ਤੋਂ ਲੈ ਕੇ ਧੋਬੀ ਬਾਜ਼ਾਰ 'ਚ ਹੁੰਦਾ ਹੋਇਆ ਆਪਣੇ ਤਕਰੀਬਨ ਰੇਲਵੇ ਸਟੇਸ਼ਨ ਤੱਕ ਜਾਂ ਜਿੱਥੇ ਵੀ ਕੋਈ ਪ੍ਰਬੰਧਨ ਬਣੂਗਾ, ਉੱਥੋਂ ਤੱਕ ਆਪਾਂ ਇਹ ਮਾਰਚ ਰੱਖਿਆ। ਜਿਹੜਾ ਇਹ ਮਾਰਚ ਹੈ, ਮਾਰਚ ਇਕੱਠ ਕਿਤੋਂ ਵੀ ਕੀਤਾ ਜਾ ਸਕਦਾ ਹੈ, ਪਰ ਜਿਹੜੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ, ਆਗੂ ਸਾਹਿਬਾਨ ਜਿੰਨੇ ਵੀ ਬੈਠੇ ਆ, ਵੱਖਰੋ ਵੱਖਰੀ ਵਿੰਗਾਂ ਦੇ ਅਹੁਦੇਦਾਰ ਸਾਹਿਬਾਨ, ਸਾਰੇ ਜਿੰਨੇ ਭੈਣ ਭਰਾ ਆਪਾਂ ਬੈਠੇ ਆ, ਆਪਣਾ ਸਾਰਿਆਂ ਦਾ ਨੈਤਿਕ ਫਰਜ਼ ਵੀ ਹੈ। ਕਾਂਗਰਸ ਪ੍ਰਤੀ ਤਾਂ ਆਪਾਂ ਸਦਾ ਨਿਭਾਉਂਦੇ ਹੀ ਆਏ ਆ, ਪਰ ਲੋਕਾਂ ਦੇ ਪ੍ਰਤੀ ਵੀ ਸਾਡਾ ਪੰਜਾਬ ਦੇ ਲੋਕਾਂ ਵਾਸਤੇ ਵੀ ਫਰਜ਼ ਹੈ ਕਿ ਅਸੀਂ ਇਸ ਆਵਾਜ਼ ਨੂੰ ਬੁਲੰਦ ਕਰੀਏ, ਕਿਉਂਕਿ ਪੂਰੇ ਪੰਜਾਬ 'ਚ ਇੱਕੋ ਹੀ ਪਾਰਟੀ ਹੈ ਜਿਹੜੀ ਲੋਕਾਂ ਦੇ ਹਿੱਤਾਂ ਵਾਸਤੇ ਲੜਦੀ ਹੈ, ਉਹ ਕੱਲੀ ਕਾਂਗਰਸ ਪਾਰਟੀ ਹੈ। ਬਾਕੀ ਸਾਰੀਆਂ ਪਾਰਟੀਆਂ ਚੁੱਪ ਕਰਕੇ ਸੁੱਤੀਆਂ ਪਈਆਂ, ਕੋਈ ਮੁੱਦਾ ਸੂਬੇ ਦਾ ਉਹ ਕਿਸੇ ਲੈਵਲ ਤੇ ਉਠਾ ਨਹੀਂ ਰਹੀਆਂ। ਇਸੇ ਕਰਕੇ ਕਾਂਗਰਸ ਪਾਰਟੀ ਦੇ ਹੱਕ 'ਚ ਲੋਕਾਂ ਦਾ ਮਨ ਬਣਿਆ ਹੈ, ਇਹ ਤੁਹਾਨੂੰ ਵੀ ਪਤਾ ਹੈ, ਪਰ ਕਈ ਵਾਰ ਚਲੋ ਗੱਲਾਂ ਬਾਤਾਂ ਲੰਮੀਆਂ ਬਾਅਦ 'ਚ ਕਰਾਂਗੇ। ਆਪਾਂ ਜਿਹੜੇ ਭਾਸ਼ਣਬਾਜ਼ੀ ਜੇ ਕਰਾਂਗੇ ਜਾਂ ਸਾਰਿਆਂ ਤੋਂ ਨਿੱਜੀ ਰਾਏ ਲਵਾਂਗੇ ਜਾਂ ਸਟੇਜ ਤੋਂ ਬੋਲਣਗੇ, ਤਾਂ ਮੈਨੂੰ ਸਾਰਿਆਂ ਦਾ ਜਿਵੇਂ ਬਾਕੀ ਤੁਹਾਡਾ ਹੁਕਮ ਹੈ ਉਵੇਂ ਹੀ ਕਰ ਲਾਂਗੇ। ਤਾਂ ਉਹਦੇ ਨਾਲ 2 ਘੰਟੇ ਇਸ ਕੰਮ ਦੇ ਲੱਗ ਜਾਣਗੇ, ਫਿਰ ਆਪਾਂ ਨੂੰ ਨਾਲ ਸਾਥੀਆਂ ਬਾਰੇ ਲਿਖਣਾ ਪਊਗਾ।
ਹਮਦਰਦਾਂ ਨਾਲ, ਪਾਰਟੀ ਦੇ ਵਰਕਰ ਸਾਹਿਬਾਨ ਨਾਲ। ਮੰਨ ਲਓ ਕੋਈ ਬੰਦਾ ਕਿਸੇ ਵਾਰਡ 'ਚ ਬੈਠਾ ਹੈ, ਕਿਸੇ ਗਲੀ 'ਚ ਬੈਠਾ ਹੈ, ਉਹਨੂੰ ਪਤਾ ਵੀ ਆ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਹੈ, ਉਹਨੂੰ ਨਿੱਜੀ ਸੁਨੇਹਾ ਦੇਣ ਨਾਲ, ਕਿਉਂਕਿ ਕੱਲਾ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹੇ ਦੀ ਕਮੇਟੀ ਜਾਂ ਕੋਈ ਇਕੱਲੇ ਬਲਾਕ ਦੇ ਪ੍ਰਧਾਨ ਜਾਂ ਮੰਡਲ ਪ੍ਰਧਾਨ ਨਿੱਜੀ ਸੁਨੇਹਾ WhatsApp, social media ਜਾਂ ਟੈਲੀਫੋਨਾਂ ਰਾਹੀਂ ਜਾਂ ਤੁਹਾਨੂੰ ਆਪ ਲੋਕਾਂ ਨੂੰ ਜੇ ਪਹੁੰਚਿਆ ਦੇ ਸਕਦੇ ਆ, ਪਰ ਜਿਹੜਾ ਤੁਹਾਡਾ ਸੁਨੇਹਾ ਦਿੱਤਾ ਹੋਊਗਾ ਉਹ ਅਗਲੇ ਦੇ ਵਿੱਚ ਘਿਓ ਵਾਂਗੂ ਰਚੂਗਾ। ਜਿਵੇਂ ਖਿਚੜੀ 'ਚ ਘਿਓ ਰਚਦਾ ਨਾ, ਤੁਸੀਂ ਇਕੱਲੇ ਇਕੱਲੇ ਨੇ ਗਲੀ ਗਲੀ ਮਹੱਲੇ 'ਚ ਆਖਿਆ ਤਾਂ ਘਿਓ ਵਾਂਗੂ ਰਚੂਗਾ ਤੇ ਉਹ ਸਾਥੀ ਭੈਣ ਭਰਾ ਤੁਹਾਡੇ ਨਾਲ ਆਉਣਗੇ। ਇੱਕ ਗੱਲ ਹੋਰ, ਜਿਹੜਾ ਭੈਣ ਭਰਾ, ਜਿਹੜਾ ਵੀ ਆਗੂ, ਜਿਹੜਾ ਵੀ ਲੀਡਰ ਕਿੰਨੇ ਵੀ ਬੰਦੇ ਲਿਖਾ ਕੇ ਜਾਊਗਾ, ਮੇਰੀ ਉਹਨੂੰ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਦੋ ਲਿਖਾ ਦਿਓ, ਇੱਕ ਲਿਖਾ ਦਿਓ, ਕੱਲਾ ਕਹਿ ਦਿਓ। 20 ਲਿਖਾ ਕੇ ਦੋ ਆ ਕੇ ਖੜ ਜਾਂਦੇ ਨਾ, ਫਿਰ ਬੈਲੈਂਸ ਹਿੱਲ ਜਾਂਦਾ, ਸਿਸਟਮ ਚੱਲਦਾ ਨਹੀਂ। ਗਲਤ ਕੋਈ ਨਹੀਂ ਹੁੰਦਾ, ਝੇਪੋ ਝੇਪ ਸੰਗੋ ਸੰਗੀ ਲਿਖਾਉਣੇ ਪੈਂਦੇ ਆ ਵੀ ਫਲਾਣੇ ਨੇ 20 ਕਹੇ ਤੇ ਹੁਣ ਜੇ ਮੈਂ 10 ਕਹਿਣਾ ਸੰਗ ਲੱਗਦੀ ਹੈ। ਕੋਈ ਸੰਗ ਨਹੀਂ, ਜਿਹਦੇ ਕੋਲੇ ਜਿੰਨਾ ਵਿੱਤ ਹੈ, ਜਿੰਨਾ ਉਹ ਮਿਹਨਤ ਕਰ ਸਕਦਾ, ਜਿੰਨੇ ਉਹ ਸਾਥੀ ਭੈਣ ਭਰਾ ਲਿਆ ਸਕਦਾ ਹੈ, ਉਹ ਸਾਰਿਆਂ ਨੂੰ ਲੈ ਕੇ ਉਹਦੇ 1:30 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਦੇ ਕੋਲੇ ਆਪਾਂ ਪਹੁੰਚਣਾ ਹੈ। ਸਾਰਿਆਂ ਨੇ ਆਪਾਂ ਯਾਤਰਾ 'ਚ ਚੱਲਣਾ ਹੈ। ਯਾਤਰਾ 'ਚ ਆਪਾਂ ਨਾਅਰੇ ਵੀ ਲੱਗਣਗੇ, ਆਪਾਂ ਪ੍ਰੈਸ ਨੂੰ ਸਨਮਾਨਿਤ ਸਥਾਨ ਵੀ ਦੇਵਾਂਗੇ, ਆਪਾਂ ਡਰੋਨ ਰਾਹੀਂ ਕਵਰੇਜ ਵੀ ਕਰਾਂਗੇ, ਆਪਾਂ ਲੋਕਾਂ ਦੀ ਬੁਲੰਦ ਆਵਾਜ਼ ਬਣ ਕੇ ਨਾਅਰੇ ਲਾਉਂਦੇ ਹੋਏ ਸਾਊਂਡ ਵਾਲੀ ਆਪਾਂ ਨਾਲ ਲੈ ਕੇ ਉਹ ਵੀ ਨਾਲ ਚੱਲਾਂਗੇ ਤੇ ਆਪਾਂ ਜਾ ਕੇ ਉੱਥੇ ਜਾ ਕੇ ਫਿਰ ਸਾਡੇ ਲੀਡਰ ਸਾਹਿਬਾਨ ਸੰਗਤ ਨੂੰ ਸੰਬੋਧਨ ਵੀ ਕਰਨਗੇ, ਬਠਿੰਡੇ ਦੇ ਲੋਕਾਂ ਨੂੰ ਵੀ ਸੰਬੋਧਨ ਕਰਨਗੇ। ਤਾਂ ਸਾਰੇ ਕੋਈ ਘੱਟ ਨਹੀਂ ਹੈ। ਹਮੇਸ਼ਾ ਜਦੋਂ ਕਿਸੇ ਨੂੰ ਜਿੰਨਾ ਕਿਹਾ ਜਾਂ ਜਿਹਨੇ ਜੋ ਕਿਹਾ, ਉਹਨੇ ਉਨੇ ਸਾਥੀ ਲੈ ਕੇ ਹੀ ਆਇਆ, ਉਹਨੇ ਕਦੇ ਨਹੀਂ ਕੋਈ ਲਾਂਭਾ ਨਹੀਂ ਹੈ। ਕਹਿਣ ਦਾ ਮਕਸਦ, ਕਹਿੰਦੇ ਤਿਣਕੇ ਤਿਣਕੇ ਨਾਲ ਘੜਾ ਭਰ ਜਾਂਦਾ ਹੈ। ਆਪਾਂ ਘੜਾ ਭਰਨਾ, ਰਲ ਕੇ ਭਰਨਾ, ਇਕੱਲਾ ਬੰਦਾ ਭਰ ਨਹੀਂ ਸਕਦਾ। AICC ਦਾ ਪ੍ਰੋਗਰਾਮ ਹੈ, ਪੰਜਾਬ ਪ੍ਰਦੇਸ਼ ਦੀ ਰਹਿਨੁਮਾਈ ਚ ਹੋ ਰਿਹਾ ਹੈ, ਸਾਡੀ ਲੀਡਰਸ਼ਿਪ ਆ ਰਹੀ ਹੈ, ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ, ਪੰਜਾਬ ਦੇ ਲੋਕਾਂ ਦੇ ਦੁੱਖ ਦਰਦ ਨੂੰ ਕਾਂਗਰਸ ਉਠਾ ਰਹੀ ਹੈ। 17 ਤਰੀਕ ਮੰਗਲਵਾਰ 1:30 ਵਜੇ ਫਾਇਰ ਬ੍ਰਿਗੇਡ ਕੋਲੇ ਆਪਾਂ ਸਾਰਿਆਂ ਨੇ ਆਪਦੇ ਆਪਦੇ ਅਹੁਦੇਦਾਰਾਂ ਨਾਲ, ਵਿੰਗਾਂ ਨਾਲ, ਸਾਰਿਆਂ ਨਾਲ ਇਕੱਠੇ ਹੋਣਾ ਹੈ। ਇੱਕ ਮੇਰੀ ਬੇਨਤੀ ਹੈ, ਮੈਂ ਪਿੱਛੇ ਜਿਹੇ ਵੀ ਇੱਕ ਵੀਡੀਓ ਪਾਈ ਸੀ ਕਿ AICC ਦਾ ਦਿਸ਼ਾ ਨਿਰਦੇਸ਼ ਹੈ ਕਿ ਜਿਹੜੀ ਵੀ ਮੀਟਿੰਗ ਕਰੋ ਉਹਦਾ ਰਜਿਸਟਰ 'ਚ ਹਾਜ਼ਰੀ ਜ਼ਰੂਰ ਲਵਾਓ। ਜਿੰਨੇ ਭੈਣ ਭਰਾ ਉਰੇ ਚੱਲ ਕੇ ਆਏ ਆ, ਕੋਈ ਵੀ ਗੁਰੇਜ਼ ਨਾ ਕਰਿਓ, ਘੋਲ ਨਾ ਕਰਿਓ, ਆਪਦੀ ਹਾਜ਼ਰੀ ਰਜਿਸਟਰ 'ਚ ਜ਼ਰੂਰ ਲਾ ਕੇ ਜਾਇਓ। ਮਹੀਨੇ ਦੀ ਮਹੀਨੇ ਸਮੀਖਿਆ ਰਿਪੋਰਟ ਵੀ ਬਣਿਆ ਕਰਨੀ ਹੈ। ਸਮੀਖਿਆ ਰਿਪੋਰਟ ਦਾ ਮਕਸਦ ਕੋਈ ਕਿਸੇ ਨੂੰ ਦੰਡ ਲਾਉਣਾ ਨਹੀਂ ਹੁੰਦਾ।
ਉਹਦਾ ਰਿਪੋਰਟ ਦਾ ਮਕਸਦ ਇਹ ਹੈ ਵੀ ਜਿਹੜੇ ਬੰਦੇ ਪਾਰਟੀ 'ਚ ਕੰਮ ਕਰਦੇ ਆ, ਉਹ ਸਾਰੇ ਅੱਗੇ ਆਉਣ। ਜਿਹੜੇ ਪਾਰਟੀ ਨਾਲ ਹਮਦਰਦੀ ਰੱਖਦੇ ਆ, ਜਿਹੜੇ ਪਾਰਟੀ ਦਾ ਸਾਥ ਦਿੰਦੇ ਆ, ਪਾਰਟੀ ਵਾਸਤੇ ਭਾਵਨਾ ਰੱਖਦੇ ਆ, ਪਰ ਪੂਰਾ ਸਮਾਂ ਨਹੀਂ ਦੇ ਪਾਉਂਦੇ, ਉਹਨਾਂ ਨੂੰ ਵੀ ਨਾਲ ਰੱਖਾਂਗੇ। ਪਰ ਜਿਹੜੇ ਟਾਈਮ ਟੂਮ ਦੇ ਸਕਦੇ ਆ, ਉਹਨਾਂ ਦੇ ਨਾਲ ਆਪਾਂ ਇਹ ਸਿਸਟਮ ਨੂੰ ਅੱਗੇ ਪਿੱਛੇ ਚਲਾਈਏ।
ਅੱਜ ਬਠਿੰਡਾ ਸ਼ਹਿਰੀ ਦੀ ਮੀਟਿੰਗ ਸੀ ਕਾਂਗਰਸ ਦਫ਼ਤਰ 'ਚ। 17 ਤਰੀਕ ਨੂੰ 1:30 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਕੋਲ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਾਹਿਬਾਨ, ਉਹਨਾਂ ਦੇ ਆਦੇਸ਼ਾਂ ਤੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ the situation ਵਿਗੜੀ ਵੀ ਹੈ, ਕਾਨੂੰਨ ਵਿਵਸਥਾ ਖਤਮ ਹੋਈ ਵੀ ਹੈ, ਉਸ ਦੇ ਸਬੰਧ ਦੇ ਵਿੱਚ ਅਸੀਂ ਪੈਦਲ ਮਾਰਚ ਸ਼ਹਿਰ ਦੇ ਵਿੱਚ ਰੱਖਿਆ ਹੈ। ਪੈਦਲ ਮਾਰਚ ਦਾ ਮਕਸਦ ਕੀ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਅੱਖ ਤੇ ਕੰਨ ਬੰਦ ਹੈ। ਕਤਲੇਆਮ, ਡਕੈਤੀਆਂ, ਲੁੱਟਾਂ ਖੋਹਾਂ, ਰੇਪ, ਹੋਰ ਵੀ ਜੋ ਵੀ ਕ੍ਰਾਈਮ, ਡਕੈਤੀਆਂ ਦੇ ਨਾਲ ਨਾਲ ਸਭ ਕੁਝ ਖਤਮ ਕਰਕੇ ਅੱਜ ਪੰਜਾਬ ਦੇ ਲੋਕ ਬਹੁਤ ਦੁਖੀ ਹੈ। ਸਰਕਾਰ ਇਹਨੂੰ ਸੰਭਾਲ ਨਹੀਂ ਪਾ ਰਹੀ। ਤਾਂ ਕਾਂਗਰਸ ਪਾਰਟੀ ਇੱਕ ਪੰਜਾਬ ਦੀ ਅਜਿਹੀ ਪਾਰਟੀ ਹੈ ਜਿਹੜੀ ਅੱਜ ਲੋਕਾਂ ਦੀ ਆਵਾਜ਼ ਬਣ ਕੇ ਤੇ ਓਪੋਜੀਸ਼ਨ ਦਾ ਪੂਰਾ ਰੋਲ ਨਿਭਾਉਂਦੇ ਹੋਏ ਅੱਜ ਲੋਕਾਂ ਦੇ ਵਿੱਚ ਜਾਂਦੀ ਹੈ। ਬਾਕੀ ਸਾਰੀਆਂ ਪਾਰਟੀਆਂ ਚੁੱਪ ਬੈਠੀਆਂ, ਜਿਵੇਂ ਉਹਨਾਂ ਨੂੰ ਕੁਝ ਦਿਖਦਾ ਹੀ ਨਹੀਂ ਹੁੰਦਾ। ਤੇ ਉਹਦੇ ਵਿੱਚ ਸ਼੍ਰੀ ਭੂਪੇਸ਼ ਬਘੇਲ ਜੀ, ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਜੀ, ਸ਼੍ਰੀ ਰਵਿੰਦਰ ਡਾਲਵੀ ਜੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਹੋਰ ਸਟੇਟ ਦੀ ਸੀਨੀਅਰ ਲੀਡਰਸ਼ਿਪ ਤੇ ਜ਼ਿਲ੍ਹੇ ਦੀ ਪੂਰੀ ਲੀਡਰਸ਼ਿਪ ਉੱਥੇ ਹਾਜ਼ਰ ਰਹੂਗੀ। ਸਾਡਾ ਕਾਂਗਰਸ ਪਾਰਟੀ ਦਾ ਇੱਕੋ ਹੀ ਮਕਸਦ ਹੈ ਕਿ ਪੰਜਾਬ ਦੇ ਲੋਕ ਅਮਨ ਕਾਨੂੰਨ ਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ, ਸ਼ਾਂਤੀ ਦੀ ਜ਼ਿੰਦਗੀ ਜਿਉਣ, ਕਾਰੋਬਾਰ ਕਰਨ, ਕਤਲਾਂ ਤੋਂ, ਲੁੱਟਾਂ ਖੋਹਾਂ ਤੋਂ, ਡਕੈਤੀਆਂ ਤੋਂ, ਰੇਪ ਤੋਂ, ਇਹਨਾਂ ਚੀਜ਼ਾਂ ਤੋਂ ਬਚਣ। ਤੇ ਜਿਹੜੀ ਸਰਕਾਰ ਨਾਕਾਮ ਹੈ, ਉਹ ਨਾਕਾਮ ਸਰਕਾਰ ਦੀਆਂ ਅੱਖਾਂ ਤੇ ਕੰਨ ਖੋਲ੍ਹਣ ਵਾਸਤੇ ਇਹ ਪੈਦਲ ਮਾਰਚ 17 ਤਰੀਕ ਨੂੰ ਮੰਗਲਵਾਰ ਵਾਲੇ ਦਿਨ 1:30 ਵਜੇ ਦੇ ਕਰੀਬ ਫਾਇਰ ਬ੍ਰਿਗੇਡ ਤੋਂ ਸ਼ੁਰੂ ਹੋ ਕੇ ਧੋਬੀ ਬਾਜ਼ਾਰ ਵਿੱਚ ਦੀ ਜਾਂਦਾ ਹੋਇਆ ਇਹ ਮਾਰਚ ਚੱਲੂਗਾ। ਮੇਰੀ ਸਮੁੱਚੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਨੂੰ ਤਾਂ ਬੇਨਤੀ ਹੈ, ਮੇਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ, ਇਹ ਲੋਕਾਂ ਵਾਸਤੇ ਹੁੰਦੇ ਆ। ਜਿਵੇਂ ਇੱਥੇ ਪਹਿਲਾਂ ਮੇਲਾ ਸੀ ਮਾਲ ਰੋਡ ਤੇ, ਉਹਦਾ ਕਤਲ ਕੀਤਾ, ਪਰਸੋਂ ਟੈਚੀ 'ਚ ਲਾਸ਼ ਮਿਲੀ, ਜਾਂ 10-15 ਦਿਨ ਪਹਿਲਾਂ ਪ੍ਰਤਾਪ ਨਗਰ 'ਚ ਜੁਐਲਰੀ ਦੀ ਦੁਕਾਨ ਤੇ ਲੁੱਟਾਂ ਖੋਹਾਂ ਤੇ ਸਾਰੀ ਡਕੈਤੀ ਹੋਈ। ਐਦੋਂ ਪਹਿਲਾਂ ਬੀਅਰ ਵੈਲ ਵਾਲੇ ਆ, ਉਹਨਾਂ ਦੇ ਜਾ ਕੇ ਬੱਚੇ, ਉਹਨਾਂ ਦੇ ਭਰਾ ਨੂੰ ਮਾਰਿਆ। ਇਹ ਸਾਰੀਆਂ ਚੀਜ਼ਾਂ ਤੋਂ ਨਿਜਾਤ ਪਾਉਣ ਲਈ ਇਹ ਮਾਰਚ ਰੱਖਿਆ ਹੋਇਆ।